budhlada ਤੋਂ ਨਰਿੰਦਰਪੁਰਾ ਰੇਲਵੇ ਲਾਈਨ ਦੇ ਵਿਚਕਾਰ ਇੱਕ ਦੁਖਦਾਈ ਘਟਨਾ ਸਾਹਮਣੇ ਆਈ ਹੈ। ਸਿਟੀ ਪੁਲਿਸ ਬੁਢਲਾਡਾ ਵੱਲੋਂ ਮਿਲੀ ਸੂਚਨਾ ਦੇ ਆਧਾਰ ਤੇ ਰੇਲਵੇ ਪੁਲਿਸ ਨੇ ਇੱਕ ਲਾਸ਼ ਬਰਾਮਦ ਕੀਤੀ। ਜਦੋਂ ਰੇਲਵੇ ਪੁਲਿਸ ਮੌਕੇ ਤੇ ਪਹੁੰਚੀ ਤਾਂ ਪਤਾ ਲੱਗਾ ਕਿ ਇਹ ਲਾਸ਼ ਇੱਕ ਨੌਜਵਾਨ ਦੀ ਹੈ। ਪ੍ਰਾਰੰਭਿਕ ਜਾਂਚ 'ਚ ਪੁਲਿਸ ਨੇ ਸੰਭਾਵਨਾ ਜਤਾਈ ਹੈ ਕਿ ਇਹ ਮੌਤ ਨਸ਼ੇ ਜਾਂ ਕਿਸੇ ਬਿਮਾਰੀ ਕਾਰਨ ਹੋ ਸਕਦੀ ਹੈ। ਹਾਲਾਂਕਿ ਅਸਲ ਕਾਰਨ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਪਤਾ ਚੱਲੇਗਾ। ਪਹਿਚਾਣ ਵਜੋਂ ਇਹ ਨੌਜਵਾਨ ਸਿਰਸਾ ਰੋਡ ਮਾਨਸਾ ਦਾ ਰਹਿਣ ਵਾਲਾ ਵਿੱਕੀ ਦੱਸਿਆ ਜਾ ਰਿਹਾ ਹੈ। ਪੁਲਿਸ ਵੱਲੋਂ ਇਸ ਦੀ ਸੂਚਨਾ ਪਰਿਵਾਰਕ ਮੈਂਬਰਾਂ ਨੂੰ ਦੇ ਦਿੱਤੀ ਹੈ। ਦੇਖਦੇ ਹਾਂ ਪੂਰੀ ਖਬਰ।
ਅੱਜ ਸਾਨੂੰ ਅਹ, ਕਰੀਬ ਗਿਆਰਾਂ ਵਜੇ ਥਾਣਾ ਸਿਟੀ ਵੱਲੋਂ ਇਤਲਾਹ ਮਿਲੀ ਸੀਗੀ ਵੀ ਬੁਢਲਾਡਾ ਤੇ ਨਰਿੰਦਰਪੁਰਾ ਸਟੇਸ਼ਨ ਦੇ ਵਿਚਕਾਰ ਇੱਕ ਡੈੱਡ ਬੋਡੀ ਪਈ ਹੈ ਰੇਲਵੇ ਲਾਈਨ ਦੇ ਨਾਲ। ਤੇ ਉਸ ਤੋਂ ਬਾਅਦ ਅਸੀਂ ਮੌਕੇ ਤੇ ਪਹੁੰਚੇ ਕਾਰਵਾਈ ਲਈ। ਮੌਕੇ ਦੇ ਸਾਰੇ ਹਾਲਾਤ ਦੱਸੇ ਤੇ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਸਾਰਾ। ਤੇ ਮੌਕੇ ਤੋਂ ਇਹ ਲੱਗਦਾ ਵੀ ਉਹ ਬੰਦਾ ਜਿਹੜਾ ਮਤਲਬ ਕਿਸੇ ਬਿਮਾਰੀ ਕਰਕੇ ਜਾਂ ਨਸ਼ੇ ਕਰਕੇ ਮੌਤ ਹੋਈ ਹੋਈ ਹੈ। ਬਾਕੀ ਉਹਦਾ ਪੋਸਟਮਾਰਟਮ ਕਰਾਵਾਂਗੇ, ਉਹਦੇ ਵਿੱਚ ਕਲੀਅਰ ਹੋ ਜਾਊਗਾ ਮੌਤ ਦਾ ਕੀ ਕਾਰਨ ਹੈ।
ਇਹ ਕਿੱਥੋਂ ਆਇਆ ਸੀ ਜੀ?
ਇਹ ਪਤਾ ਲੱਗਿਆ ਹੈਗਾ ਵੀ ਇਹਦਾ ਨਾ ਮੁੰਡਾ ਇਹ ਮਾਨਸਾ ਦਾ ਰਹਿਣ ਵਾਲਾ, ਨਾਂ ਇਹਦਾ ਵਿੱਕੀ, ਸਵਰਗ ਵਾਸੀ ਦਾ ਅਹ, ਪਿਤਾ ਮੱਖਣ ਸਿੰਘ, ਵਾਸੀ ਵਾਰਡ ਨੰਬਰ ਇੱਕੀ ਨੇੜੇ ਕਰਤਾਰ ਕੰਡਾ ਸਿਰਸਾ ਰੋਡ ਮਾਨਸਾ ਰਹਿਣ ਵਾਲਾ।
ਇਹਦੇ ਪਰਿਵਾਰ ਨੂੰ ਲੱਗ ਗਿਆ ਜੀ ਪਤਾ?
ਹਾਂ, ਇਹਦੇ ਪਰਿਵਾਰ ਨੂੰ ਪਤਾ ਲੱਗ ਗਿਆ। ਤੇ
ਤੁਹਾਨੂੰ ਤੁਹਾਨੂੰ ਇਹ ਲਾਸ਼ ਕਿੱਥੋਂ ਮਿਲੀ ਹੈ ਜੀ?
ਇਹ ਰੇਲਵੇ ਲਾਈਨ ਦੇ ਨਾਲ ਪਈ ਸੀਗੀ, ਕਿਲੋਮੀਟਰ ਨੰਬਰ ਦੋ ਸੌ ਅਠੱਤੀ ਦੇ ਤੀਹ ਅਠਾਈ ਦੇ ਖੰਭਾ ਨੰਬਰ ਜਿਹੜਾ ਤੀਹ ਅਠਾਈ ਦੇ ਕੋਲ।